ਲੈ ਵੀ ਮਿੱਤਰੋ, ਅੱਜ ਤੁਹਾਨੂੰ ਐਚਐਫ ਨਸਲ ਦੀਆਂ ਚਾਰ ਵੱਛੀਆਂ ਦਿਖਾਉਣ ਲੱਗਿਆ ਤੇ ਵੱਛੀਆਂ ਦੇ ਰੰਗ ਵੰਨ ਤੇ ਖੂਬਸੂਰਤੀ ਦੇਖ ਕੇ ਤੁਹਾਡਾ ਮਨ ਖੁਸ਼ ਹੋਣਾ, ਠੀਕ ਹੈ ਅੱਜ। ਤੇ ਚਾਰ ਵੱਛੀਆਂ, ਚਾਰੇ ਵੱਛੀਆਂ ਖੀਰੀਆਂ ਮਿਲਣਗੀਆਂ ਦੰਦੋਂ ਤੇ ਥਣ ਚਾਰ ਚਾਰ ਮਿਲਣਗੇ। ਤੇ ਬਾਕੀ Bhag Singh Farm ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਕਿਸੇ ਵੀ ਵੀਰ ਨੇ ਕੋਈ ਆਪਣੇ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 83604 62501 ਆਪਣਾ ਨੰਬਰ ਆ ਜੀ ਵੀਡੀਓ ਬਣਾਉਣ ਵਾਸਤੇ। ਬਾਕੀ ਵੱਛੀਆਂ ਖਰੀਦਣ ਵਾਸਤੇ ਜਿਹੜਾ ਮਾਲਕ ਦਾ ਨੰਬਰ ਹੋਊਗਾ ਉਹ ਸਕਰੀਨ ਦੇ ਉੱਪਰ ਬਕਾਇਦਾ ਧੁਰ ਤੋਂ ਧੁਰ ਚੱਲੂਗਾ, ਠੀਕ ਹੈ ਜੀ। ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੇ ਕੋਲੇ ਆ ਕੇ ਤਸੱਲੀ ਕਰ ਸਕਦਾ ਗਾ। ਤੇ ਚਾਰ ਵੱਛੀਆਂ ਨੇ ਆ ਤੇ ਬਾਕੀ ਆਪਾਂ ਕਰਦੇ ਵੀਰ ਨਾਲ ਗੱਲਬਾਤ ਵੀ ਕੀ ਡਿਟੇਲ ਆ, ਠੀਕ ਹੈ ਜੀ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ। ਕਾਲੇ, ਕੀ ਹਾਲ ਆ ਬਾਈ?
ਵਧੀਆ ਬਈ ਲੱਖੇ।
ਤੇ ਆਪਣਾ ਐਡਰੈਸ ਬੋਲ ਦਈਏ।
ਐਡਰੈਸ ਬਈ ਨਾਂ ਕਾਲਾ, ਪਿੰਡ ਸੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਭਦੌੜ ਸ਼ਹਿਰ ਤੇ ਭਾਈ ਰੂਪਾ ਜਮਾ ਨੇੜੇ।
ਹਾਂਜੀ, ਤੇ ਭਦੌੜ ਸ਼ਹਿਰ, ਸੰਧੂ ਕਲਾਂ, ਠੀਕ ਹੈ, ਇਹ ਨੇੜੇ ਆ ਗਿਆ ਨਾ। ਮੋਬਾਈਲ ਨੰਬਰ ਆਪਣੇ?
62395 57632।
ਠੀਕ ਆ। ਅੱਜ ਤਾਂ ਫਿਰ ਕਬੂਤਰ ਦੇ ਵਿੱਚ ਹੀ ਲੈ ਆਇਆ।
ਮਾਂ ਲੱਖੇ ਤੂੰ ਵੱਛੀਆਂ ਦੇਖ ਯਾਰ, ਭੁੱਖ ਲੈਂਦੀ ਆ ਵੱਛੀਆਂ ਦੇਖ ਕੇ।
ਨਾ ਨਾ, ਸਹੀ ਆ, ਸਹੀ ਆ।
ਹਾਂ, ਟਾਈਮ ਤਾਂ ਮੈਂ ਲੱਗ ਗਿਆ ਭਾਲਣ ਨੂੰ ਬੱਚੇ ਲਿਆਂਦੀਆਂ, ਭਾਲ ਕੇ ਲਿਆਂਦੇ, ਬਰੀਡ ਵਾਲੀ ਆ।
ਹਾਂ, ਪਰ ਆਇਆ ਨਾ, ਸਹੀ ਗੱਲ ਹੈ, ਜੇ ਹੁਣ ਆਪਾਂ ਇਹ ਹੁਣ 15 20 ਲਿਆ ਕੇ ਬੰਨ੍ਹ ਲਗੇ, ਉਹ ਹਲਕੇ ਮਾਲ ਦਾ ਫਾਇਦਾ ਨਹੀਂ ਕਾਲੇ ਨਾ।
ਹਾਂ, ਨਾ ਨਾ ਨਾ, ਆਪਣੇ ਦੇਖ ਲੈ ਕਿੰਨੀਆਂ ਵੀਡੀਓ ਪੈ ਗਈਆਂ ਚੈਨਲ ਤੇ, ਸਾਰੇ ਪ੍ਰਿੰਟ ਇਹੀ ਮਿਲਦੇ ਆ।
ਹੁਣ ਆਹ ਵੱਛੀਆਂ ਚੰਗੀ ਬਰੀਡ ਦੀਆਂ, ਜਿਹੜਾ ਲੈ ਕੇ ਜਾਊ ਉਹਨੂੰ ਵੀ ਮਨ ਹਾਂ ਨਾ, ਇਹ ਚਾਹੀਦੀ ਹੈ ਹੁਣ ਪਾਲਣ ਨਾਲ ਦਾ ਮਨ ਵੀ ਖੁਸ਼ ਹੋਵੇ।
ਹਾਂ, ਮਨ ਵੀ ਖੁਸ਼ ਹੋਵੇ।
ਪਹਿਲੇ ਨੰਬਰ ਤੇ ਬੱਚੀ ਖੜੀ ਜਿਵੇਂ ਨਾ, ਆਹ ਕਿੰਨੀ ਉਮਰ ਦੀ ਆ ਇਹ?
ਇਹ 10 ਕੁ ਮਹੀਨਿਆਂ ਦਾ ਬੱਚਾ ਹੈਗਾ, ਜਮਾ ਖੀਰੇ, ਕੋਈ ਬਿਰਲ ਵੀ ਨਹੀਂ ਹੋਊ।
ਦੰਦੋਂ ਜਮਾ ਐਨ ਖੀਰੀ ਹੋਊ ਨਾ। ਠੀਕ ਆ, ਥਣ ਵੀ ਚਾਰ ਚਾਰ ਹੀ ਆ।
ਉਹ ਵੱਡੀ ਵੱਛੀ ਖੜੀ ਆ, ਉਹ ਵੀ ਖੀਰੀ ਆ ਕੱਚੀ।
ਠੀਕ ਆ, ਲੈ ਪਹਿਲਾਂ ਆਪਾਂ ਐਂ ਕਰ, ਲੈ ਪਹਿਲਾਂ ਥਣ ਦਿਖਾ ਦਈਏ ਆਪਾਂ ਬੱਚੀ ਦੀ।
ਚਾਰ ਚਾਰ ਥਾਣਾ, ਗੁਲਾਬੀ ਥਾਣਾ ਦਿਖਾ ਦੇ ਝੋਲੀਆਂ ਬੱਚਿਆਂ ਦਾ, ਬੜਾ ਚੰਗਾ ਥਾਣਾ ਤੁਹਾਨੂੰ ਲੱਗਿਆ ਵਾ।
ਲਓ ਜੀ, ਲਓ ਜੀ, ਥਣਾਂ ਚ ਨਿਗਾਹ ਮਾਰ ਲਓ, ਥਣ ਠੀਕ ਆ, ਚਾਰ ਨੇਗੇ। ਤੇ ਬਾਕੀ ਪ੍ਰਿੰਟ ਤੁਹਾਡੇ ਸਾਹਮਣੇ ਬੜਾ ਚੰਗਾ ਗਾ।
ਪ੍ਰਿੰਟ ਜਮਾ ਤੇਰੇ ਸਾਹਮਣੇ, ਬੂਥੀ ਬਾਥੀ ਦਿਖਾ ਲੈ ਬੱਚੇ ਦੀ।
ਕੰਨ ਕੁੰਨ ਛੋਟਾ ਬਿਲਕੁਲ ਨਾ, ਮੂੰਹ ਵੀ ਛੋਟਾ।
ਹਾਂ, ਫਾਰਮ ਵਾਲੇ ਬੱਚੇ ਆ ਚਾਰੇ।
10 ਕੁ ਮਹੀਨਿਆਂ ਦੀ ਵੱਛੀ ਆ। ਲੈ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ, ਕਿਉਂਕਿ ਇਹੋ ਜਿਹਾ ਪਸ਼ੂ ਹੁੰਦਾ ਕਾਲੇ, ਆਪਦਾ ਮਨ ਵੀ ਖੁਸ਼ ਹੁੰਦਾ ਵੀਡੀਓ ਪਾਉਣ ਦਾ ਬਾਈ।
ਮਨ ਖੁਸ਼ ਹੁੰਦਾ ਬਈ, ਹੋਰ ਖਰੀਦਣ ਵਾਲੇ ਦਾ ਮਨ ਖੁਸ਼ ਹੋਣਾ ਚਾਹੀਦਾ।
ਹਾਂ, ਤੁਹਾਡਾ ਵੀ ਮਨ ਖੁਸ਼ ਹੋਣਾ ਤੇ ਖਰੀਦਣ ਵਾਲਾ ਵੀ ਮਨ ਖੁਸ਼ ਹੋਣਾ। ਹਾਂ, ਆਲਾ ਜੇ ਚਾਰ ਪੈਸੇ ਲਾਉਣਾ ਚੰਗੀ ਚੀਜ਼ ਤੇ ਲਾ ਲਈਏ ਅਸੀਂ।
ਹਾਂ, ਚੰਗੀ ਚੀਜ਼ ਤੇ ਲਾਓ। ਉਹਨਾਂ ਬੱਚਿਆਂ ਦਾ ਮੁੱਲ ਆ ਕੋਈ?
ਹਾਂ ਬਿਲਕੁਲ ਬਿਲਕੁਲ, ਚੰਗੀਆਂ ਚੀਜ਼ਾਂ ਨੇ ਦੇਖੋ। ਬਾਕੀ ਵੀਰ ਨੇ ਇਹ ਕੋਈ ਨਹੀਂ ਕਹਿਣਾ ਵੀ ਭਾਈ ਇਹ ਡੈਨਮਾਰਕ ਦੀ ਹੈ, ਇਹ ਬਰੂਟ ਦੀ ਹੈ।
ਬੱਚੇ ਸਾਰੇ ਰਿਕਾਰਡ ਵਾਲੇ ਆ, ਆਪਾਂ ਨਹੀਂ ਕਹਿਣਾ।
ਹਾਂ, ਇਹ ਵਾਲਾ ਖਰੀਦਣ ਵਾਲਾ ਆਪ ਹੀ ਸਮਝ ਰੱਖੇ, ਹਾਂ, ਪਰਖ ਕੇ ਲੈ ਜਾਵੇ ਵੀ ਕਿਹਨੂੰ ਕਿਹੜੀ ਸੀਮਨ ਕਿਹੜੇ ਦੀ ਲੱਗਦੀ ਹੈ ਨਾ।
ਖਰੀਦਣ ਵਾਲਾ ਦੇਖ ਪਰਖ ਕੇ ਲਵੇ। ਹਾਂ ਹਾਂ,
ਸਹੀ ਆ, ਸਹੀ ਆ।
ਬੱਚੇ ਦੇਖ ਤਾਂ ਤੂੰ, ਬਾਹਲੇ ਪਲੇ ਬੱਚੇ ਚੰਗੇ ਜ਼ਿਆਦੇ,
ਬਾਕੀ ਢੂੰਆਂ ਢਾਂਗਾਂ ਦੇਖ ਲਓ ਪੱਧਰੀਆਂ, ਲੱਤਾਂ ਦੇਖ ਲਓ ਬਿਲਕੁਲ ਹਨਾ।
ਜਮਾ ਪੱਧਰ,
ਬਾਕੀ ਜਿਹੜਾ ਮੇਨ ਗੱਲ ਹੁੰਦੀ ਆ, ਹਾਂ, ਲੈਗ ਸਕੋਰ ਜਿਹਨੂੰ ਬੋਲ ਦਿੰਦੇ ਹੈਗੇ ਜਾਂ ਗਾਮਚੀਆਂ ਬੋਲ ਦਿੰਦੇ, ਇਹ ਸਹੀ ਹੋਣੇ ਚਾਹੀਦੇ ਕੱਟੀ ਦੀਆਂ ਵੱਛੀਆਂ।
ਸਿੱਧੀਆਂ ਲੱਤਾਂ ਜਮਾ, ਜਮਾ ਪੂਰੇ ਮਜ਼ਬੂਤ ਆ ਇਹਦੇ। ਹਾਂ, ਜਮਾ ਖੜਮੇ ਪੈਰ ਆ ਜਮਾ।
ਹਾਂ, ਜੇ ਮਤਲਬ ਹੁਣੇ ਤੋਂ ਇਹ ਲੇਦੇ ਜਿਹੇ ਪੈਰ ਹੋਣਗੇ ਤਾਂ ਵੱਡੀ ਹੋ ਗਈ ਤਾਂ ਨਾ ਫਿਰ ਬਾਹਲਾ।
ਹਾਂ, ਬਰੀਡ ਤਾਂ ਰਲਦੀ ਨਹੀਂ ਲੱਖੇ।
ਬਿਲਕੁਲ ਬਿਲਕੁਲ, ਠੀਕ ਆ ਵੀਰੇ, ਲੈ ਚੱਲ।
ਹਾਂ, ਬਰੀਡ ਨਹੀਂ ਰਲਦੀ,
ਇਹ ਸੀਗੀ ਮਿੱਤਰੋ ਆਪਣਾ ਕੋਲ ਪਹਿਲੇ ਨੰਬਰ ਵਾਲੀ ਵੱਛੀ, ਲਗਭਗ 10 ਮਹੀਨਿਆਂ ਦੀ।
ਕਹਿਣ ਦੀ ਲੋੜ ਹੀ ਨਾ ਪਵੇ ਆਪਾਂ ਨੂੰ।
ਵੀ ਇੱਥੋਂ ਬਈ ਆਹ ਚੀਜ਼ ਕਮੀ ਹੈ ਤੇਰੀ ਵੱਛੀ 'ਚ।
ਹਾਂ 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 ਹਾਂ,
ਠੀਕ ਆ, ਇਹ ਸੀਗੀ ਪਹਿਲੇ ਨੰਬਰ ਵਾਲੀ, ਲਗਭਗ 10 ਮਹੀਨਿਆਂ ਦੀ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ 2 ਨੰਬਰ ਵੱਛੀ। 2 ਨੰਬਰ ਦੀ ਕਿੰਨੀ ਉਮਰ ਹੋਊ ਕਾਲੇ?
ਬਸ ਸੇਮ ਜਿਹੀ ਉਮਰ ਆ, ਮਹੀਨੇ ਕੁ ਦਾ ਫਰਕ ਹੋਊ ਵੱਧ ਤੋਂ ਵੱਧ ਮਸਾਂ, ਬਸ 11 ਕੁ ਮਹੀਨਿਆਂ ਦਾ ਲਾ ਲਾ ਬੱਚਾ।
ਬਸ 11 12 ਕੁ ਮਹੀਨੇ ਲਾ ਲੈਣੇ ਆਪਾਂ, 11 ਕੁ ਮਹੀਨਿਆਂ ਦੀ।
ਹਾਂ, ਬੂਥੀ ਬਾਥੀ ਦਿਖਾ ਦੇ, ਦੇਖ ਫੇਸ ਫੂਸ
ਹਾਂ, ਲੈ ਮੂੰਹ ਦਿਖਾ ਦੀ ਪਹਿਲਾਂ ਸਮਾਰ ਕੇ। ਲੈ ਕੰਨ ਕੁੰਨ ਦੇਖ ਲਓ ਮਿੱਤਰੋ ਤੇ ਬੋਦੀ ਦੇਖੋ।
ਕਿੰਨਾ ਪਿਆਰਾ ਦੇਖ।
ਤੇ ਲੈ ਪਹਿਲਾਂ ਹੱਥ ਦਿਖਾ ਦਈਏ ਬੱਚੀ ਆਪਾਂ।
ਥਣ ਦਿਖਾ ਦੇ, ਥਣ ਤਾਂ ਗੁਲਾਬੀ ਨਿਕਲਣਗੇ ਜਿਹੜੀ ਬੱਸੀ ਨੂੰ ਹੱਥ ਪਾਏਗਾ। ਚਾਰ ਹੀ ਥਣ,
ਲਓ ਜੀ, ਥਣ ਚਾਰ ਨੇਗੇ।
ਕੋਈ ਕਾਲਾ ਥਣ ਨਹੀਂ ਇਹਦਾ।
ਸਹੀ ਹੈ, ਸਹੀ ਆ। ਲਿਆ ਬਾਹਰ। ਇਹ ਆ ਗਈ ਮਿੱਤਰ ਬੱਚੀ ਆਪਣੇ ਕੋਲ 2 ਨੰਬਰ, ਲਗਭਗ ਬਾਈ ਕਹਿੰਦਾ ਵੀ 11 ਕੁ ਮਹੀਨੇ ਦੀ ਆ।
ਜਮਾ ਦੁੱਧ ਨਾਲੋਂ ਵੀ ਚਿੱਟੀਆਂ ਬੱਸੀਆਂ ਪੰਗਾ।
ਤੇ ਪੈਰ ਇਹਦੀ ਵੀ ਨੋਟ ਕਰ ਲਿਓ ਤੁਸੀਂ, ਠੀਕ ਹੈ ਜੀ।
ਪੈਰ ਦੇਖ ਤੂੰ, ਪਾਇਆ ਨਾ ਚਿੱਟੇ।
ਹਾਂ, ਜਿਹੜੀ ਚੀਜ਼ ਮੈਂ ਪਹਿਲਾਂ ਕਹਿੰਦਾ ਮੈਂ ਕੋਈ ਪਸ਼ੂ ਖਰੀਦਣਾ, ਕਿਤੋਂ ਵੀ ਖਰੀਦਣਾ, ਪੈਰ ਜ਼ਰੂਰ ਦੇਖ ਲਿਆ ਕਰੋ।
ਹਾਂ ਹਾਂ, ਦੇਖ ਖੜਨੀ ਬੱਸੀ ਦੀ ਖੜਨੀ ਖੁੜਨੀ ਦਿਖਾ ਤੂੰ।
ਲੈ ਢੂਹੀ ਤੁਹਾਨੂੰ ਸਾਰੀ ਦਿਖਾਣਾ, ਪੱਧਰੀ ਪੱਧਰੀ, ਬਿਲਕੁਲ ਬਿਲਕੁਲ।
ਜਾਤ ਬਰੀਡ ਦਾ ਤਾਂ ਮੁੱਲ ਪੈਣਾ ਹੀ ਪੈਣਾ। ਦੇ ਦੇ
ਲੈ ਕਰੋ ਦਰਸ਼ਨ ਭਾਈ ਬੱਚੀ ਦੇ, ਆਪ ਹੀ ਦਿਖਾਉਂਦੀ ਆਦਾ ਆਪਣਾ।
ਆਪ ਹੀ ਆਪ ਹੀ ਬੱਸਿਆਂ ਨੂੰ ਆਪਾਂ ਨੂੰ ਲੋੜ ਹੀ ਨਹੀਂ ਕਹਿਣ ਦੀ ਲੱਖੇ।
ਬਿਲਕੁਲ ਬਿਲਕੁਲ, ਠੀਕ ਹੈ। ਲੈ ਚੱਲ ਘੁਮਾ ਕੇ ਇਹਨੂੰ ਵੀ ਲੈ। 2 ਨੰਬਰ ਤੁਹਾਨੂੰ ਦਿਖਾਤੀ ਮਿੱਤਰੋ, ਆਪਾਂ ਹੁਣ ਦਿਖਾਵਾਂ ਤੁਹਾਨੂੰ 3 ਨੰਬਰ, ਇਦੋਂ ਵੀ ਟੌਪ ਆ।
ਜਮਾ ਐ ਪੱਧਰ ਪਈ ਆ, ਕੋਈ ਐ ਨਹੀਂ ਢਲੂ ਜਾਂ ਪੁੜਾ ਗਾ।
ਨਹੀਂ ਸੋਹਣਾ ਬੱਚਾ ਯਾਰ। ਬਾਕੀ ਤੁਹਾਨੂੰ ਪਤਾ ਜਿਹੜੇ ਬੱਚੀਆਂ ਹੁੰਦੀਆਂ ਐਦੂ ਬਾਹਲਾ ਵਜਨ ਇਹਨਾਂ ਦਾ ਮਤਲਬ ਚਾਹੀਦਾ ਨਹੀਂ, ਮੋਟਾਈ ਚਾਹੀਦੀ ਨਹੀਂ ਸਰੀਰ ਤੇ, ਜੇ ਕੱਟਣਾ ਇਹ ਗੋਲ ਹੋਣ ਚੰਗੀਆਂ ਲੱਗਦੀਆਂ।
ਹਾਂ ਹਾਂ, ਜਮਾ ਐ ਪੱਧਰ ਪੰਗਾ, ਕੋਈ ਪੇਟਾਂ ਨਹੀਂ ਬੱਸੀਆਂ।
ਹਾਂ, ਬਸ ਥੋੜਾ ਜਿਹਾ।
ਬਾਕੀ ਆਹ ਦੇਖ ਚੌੜਾ ਕਿੰਨਾ ਪੁੜਾ।
ਹਾਂ, ਹੁਣ ਤੁਸੀਂ ਮੇਲੇ 'ਚ ਜਾਂਦੇ ਹੋ ਨਾ, ਤਾਂ ਮੇਲੇ 'ਚ ਨੋਟ ਕਰਿਆ ਕਰੋ, ਜਿਹੜੀਆਂ ਆਹ ਪੱਸਲੀਆਂ ਨੇ ਇਹ ਦਿਸਣਾ ਚਾਹੀਦੀਆਂ ਮੇਲੇ ਵਿੱਚ।
ਹਾਂ, ਇਹ ਦਿਸਣੀਆਂ ਚਾਹੀਦੀਆਂ, ਫੇਰ ਹੀ ਪਤਾ ਲੱਗਦਾ ਬਰੀਡ ਦਾ।
ਹਾਂ, ਜੇ ਢਕਿਆ ਗਈਆਂ ਤਾਂ ਮਤਲਬ ਫੇਰ ਨਹੀਂ ਪਤਾ ਲੱਗਦਾ ਜੇ ਢਕਿਆ ਗਈਆਂ ਤਾਂ ਨਾ।
ਹਾਂ ਹਾਂ,
ਇਸ ਕਰਕੇ ਥੋੜਾ ਵਜਨ ਘੱਟ ਹੀ ਹੋਵੇ ਬੱਚੇ ਦਾ ਤਾਂ ਜਾਸ ਬੈਟਰ ਰਹਿੰਦਾ ਹੈਗਾ, ਬਾਹਲਾ ਚੰਮਣਾ ਚੜਿਆ ਹੋਵੇ ਕਿਤੇ ਵੀ।
ਬਾਕੀ ਊਂ ਜਮਾ ਪੱਧਰ ਪੰਗਾ ਸਟੇਟ, ਕੋਈ ਐ ਨਹੀਂ ਹੈ ਵੀ ਬਾਹਲੀਆਂ ਪੇਟ ਵਾਲੀਆਂ ਬੱਸੀਆਂ।
ਮੁੱਲ ਵਾੜੀ ਫਿਰ ਇਹਨਾਂ ਦੇ ਮੁੱਲ
ਮੁੱਲ ਹੋਣਗੇ ਫੋਨ ਤੇ ਕਰਾਂਗੇ ਜਾਇਜ਼ ਹੋਣਗੇ ਬਰੀਡ ਦੇ ਹਿਸਾਬ ਨਾਲ।
ਹੁਣ ਜਾਇਜ਼।
ਤੇਰੇ ਸਾਹਮਣੇ ਖੜੀਆਂ ਬੱਸਾਂ।
ਹਾਂ, ਚਲੋ ਬਾਕੀ ਤਾਂ ਹੁਣ ਜਿਹੜਾ ਖਰੀਦੂਗਾ ਉਹਨੂੰ ਪਤਾ ਵੀ ਇਹ ਚੀਜ਼ ਕਿੰਨੇ ਰੁਪਏ ਚ ਆਊਗੀ।
ਹਾਂ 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 ਹਾਂ,
ਲੈ ਇੱਧਰ ਨੂੰ ਵੀ ਮਾੜਾ ਜਿਹਾ। ਲੈ 3 ਨੰਬਰ ਦਿਖਾਈਏ ਆਪਾਂ। ਇਹ ਕਿੰਨੀ ਉਮਰ ਦੀ ਹੋਊਗੀ?
ਆਹ ਦਿਖਾ ਦੇ ਬੱਸੀ। ਇਹ ਟੀਕਾ ਲੈਣ ਦੇ ਜਮਾ ਬਿਲਕੁਲ ਤਿਆਰ ਆ, ਹੀਟ 'ਚ ਆ ਬੱਸੀ, ਵਜਨ ਵੀ ਫੁੱਲ ਆ, ਕੱਦ ਵੀ 4.5 ਫੁੱਟ ਹੈਗਾ, ਚਾਹੇ ਫੀਤਾ ਮਾਰ ਲਓ।
ਵਜਨ ਵੀ ਪੂਰਾ ਨਾ ਹੋਊਗੀ 15 ਕਿੰਨੇ, 1.5 ਸਾਲ ਦੇ ਨੇੜੇ।
ਇਹ 15 ਕੁ ਮਹੀਨਿਆਂ ਦੀ ਬੱਸੀ ਆ।
ਠੀਕ ਹੈ। ਲੈ ਇੱਥੇ ਲੰਬਾਈ ਚੈੱਕ ਕਰ ਲਿਓ ਤੇ ਢੂਹੀ ਚੈੱਕ ਕਰੋ ਮਿੱਤਰੋ।
ਲੰਬਾਈ ਦੇਖ ਲਾ, ਐ ਪਈ ਆ ਰੇਲ ਗੱਡੀ ਦੇ ਡੱਬੇ ਵਾਂਗੂ।
ਲਿਆ ਖੋਲ ਕੇ ਇੱਧਰ ਨਰਾਲੀ ਦਿਖਾਈ ਆਪਾਂ ਕੱਢ ਕੇ ਨੂੰ।
ਥੋੜਾ ਜਿਹਾ ਧਲਿਆਰੇ ਦੀ ਮੰਨੂਗੀ ਖੁੱਲੀ ਕਰਕੇ। ਬੱਸੀ ਦਾ ਕੱਦ ਕੁੱਦ ਦਿਖਾ ਦੇ ਲੱਖੇ, ਬਾਕੀ ਜਾਤ ਬਰੀਡ ਦਿਖਾ ਦੇ।
ਲੈ ਮਤਲਬ ਪੂਰੀ ਘੈਂਟ ਆ ਗਿਆ ਮੂੰਹ ਮਾ ਤਾਂ ਯਾਰ ਬੱਚੀ ਦਾ। ਤੇ ਲੰਬੀ ਦੇਖੋ ਤੁਸੀਂ ਕੋਲੇ ਆਖਰ ਲੰਬਾਈ ਬਹੁਤ ਆ ਮਾਂ ਦੀ।
ਲੰਬੀ ਦਾ ਬਾਹਲੀ ਜ਼ਿਆਦੇ ਆ।
ਠੀਕ ਆ, ਇੱਥੋਂ ਬੈਕ ਸਾਈਡ ਤੋਂ ਢੂਹੀ ਦੀ ਬਣਤਰ, ਪੁੱਠੇ ਦੀ ਬਣਤਰ ਸਾਰੀ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਤੁਹਾਨੂੰ ਬੰਨ ਕੇ ਆਪਾਂ ਥਣਾਂ ਦੀ ਬਣਤਰ ਦਿਖਾ ਦਾਂਗੇ।
ਤੋਏ ਦੇਖ ਫੇਸ ਦਿਖਾ,
ਲਓ ਜੀ, ਇੱਥੋਂ ਕੁਆਲਿਟੀ ਚੈੱਕ ਕਰੋ।
ਆਹ ਚੀਜ਼ਾਂ ਦਾ ਮੁੱਲ ਪੈਣਾ।
ਹੁਣ ਕਹਿੰਦੀ ਤਾਂ ਹੁਣ ਐ ਹੈਂ ਕਾਲੇ, ਜੇ ਹੁਣ ਐ ਕਹਿ ਦੇਂਗਾ ਵੀ ਇਹ ਬਰੂਟ ਦੀ ਆ, ਸਨੋਮੈਨ ਦੀ ਆ, ਉਹੀ ਚੱਲ ਜੂ ਨਾ,
ਘੱਟ ਰੱਖ ਲਓ ਚਾਹੇ ਰੱਖ ਲਓ ਚੰਗੀਆਂ, ਹੈ ਮਾਂ ਜਿਹੜੀ ਮਰਜ਼ੀ ਕਹਿ ਲਾ। ਹਾਂ, ਰਿਕਾਰਡ ਵਾਲੀ ਬੱਸੀ ਜਿਹੜੀ ਮਰਜ਼ੀ ਕਹਿ ਲਾ।
ਉਹੀ ਚੱਲ ਜੂ ਵੀ ਸਨੋਮੈਨ ਦੀ ਆ ਭਾਈ, ਚਿੱਟੇ ਜਿਹੇ ਮੂੰਹ ਵਾਲੀ ਹਰੇਕ ਹੀ ਕਹਿ ਦਿੰਦਾ ਯਾਰ ਉਹ।
ਹਾਂ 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 ਹਾਂ, ਨਹੀਂ ਇਹ ਸਾਹਮਣੇ ਆਈ ਵੀ ਹੈ ਬੱਸੀ ਤੇਰੇ, ਦੇਖਤਾ ਸੀ ਤੂੰ ਕੱਦ ਕੁੱਦ ਬੱਸੀ ਦਾ।
ਤੇ ਬੱਚੀ ਨਹੀਂ ਬਹੁਤ ਸੋਹਣੀ, ਬਹੁਤ ਸੋਹਣੀ ਬੱਚੀ ਯਾਰ। ਠੀਕ ਆ, ਤੇ ਬਾਕੀ ਬੋਦੀ ਦੇਖੋ ਯਾਰ।
ਬੱਸੀ ਦਿਖਾ ਦੇ ਮਾੜਾ ਜਿਹਾ ਕੱਦ ਕੁੱਦ, ਮੂੰਹ ਮਾਂ ਦਿਖਾ ਦੇ ਬੱਸੀ ਦਾ, ਫੇਸ ਦਿਖਾ ਦੇ।
ਲਓ ਜੀ, ਘੈਂਟ ਆ ਯਾਰ ਗੱਲਬਾਤ ਮਿੱਤਰਾ। ਠੀਕ ਆ, ਦੰਦੋਂ ਜਮਾ ਐ, ਦੰਦੋਂ ਜਮਾ ਕੱਚੀ ਖੀਰੀ ਆ।
ਜੀ ਲੱਗਦਾ ਵੀ ਦੇਖੀ ਆ ਬੱਸੀ ਨੂੰ, ਜਮਾਂ ਕੱਚੀ ਖੀਰੀ,
ਠੀਕ ਆ, ਠੀਕ ਆ। ਲੈ ਕਮਾਲਾ ਫਿਰ ਤੋਰ ਦੇ ਨੂੰ, ਤੋਰ ਕੇ ਦਿਖਾਈਏ ਸਮਾਰ ਕੇ ਆਪਾਂ ਲੰਬੀ ਲੋਟ। ਤੇ ਬੰਨ ਕੇ ਆਪਾਂ ਥਣਾਂ ਦੀ ਬਣਤਰ ਦਿਖਾ ਦਿਆਂਗੇ ਇਹਦੀ ਬੱਚੀ ਦੀ।
ਕੱਦ ਕੁੱਦ ਬੜਾ ਲੰਮਾ ਬੱਸੀ ਦਾ ਜ਼ਿਆਦੇ ਦੇਖ।
ਸੋਹਣੀ ਆ ਬੱਚੀ ਯਾਰ, ਥੋੜਾ ਬਗਾਨੇ ਥਾਂ ਉੱਪਰ ਆ ਕਰ ਜਾਂਦਾ ਪਸ਼ੂ। ਠੀਕ ਆ, ਪਹਿਲਾਂ ਤੁਹਾਨੂੰ 2 ਨੰਬਰ ਬੱਚੀ ਤੁਹਾਨੂੰ ਦੁਬਾਰਾ ਥਾਂ ਦਿਖਾ ਦੇਣਾ, ਤੂੰ ਥੋੜਾ ਮਤਲਬ ਘੱਟ ਦਿਸਿਆ ਮੈਨੂੰ ਐ ਲੱਗਦਾ ਤੂੰ। ਲਓ ਜੀ, ਠੀਕ ਆ, 2 ਨੰਬਰ ਦੇ।
ਬਸ ਓਏ।
ਨਾ ਡਰ।
ਮਾੜੀ ਝੋਲੀ ਪੱਟ ਕੇ ਦਿਖਾ, ਬੜਾ ਚੰਗਾ ਥਣ ਲੱਗਿਆ ਹੋਇਆ ਲੱਖੇ, ਗੱਭਣਾ ਵਰਗੀ ਝੋਲੀ ਹੈ ਬੱਸੀ ਥੱਲੇ।
ਦੇਖੋ ਜੀ।
ਚਾਰ ਹੀ ਥਣ ਆ, ਕੋਈ ਫੋਟ ਪੂਰੀ ਫੁੱਲ ਆ।
ਝੋਲੀ ਬਹੁਤ ਪੱਟੀ ਵੇ ਨਾ। ਗੱਭਣਾਂ ਵਾਂਗੂ ਆ ਗਈ।
ਹਾਂ, ਆਦੇ ਹੁਣ ਨਵਾਈ ਆ ਬੱਸੀ ਆ, ਤਾਰਾਂ ਲੱਗੀਆਂ ਹੋਈਆਂ ਸੀ ਬੱਸੀ ਨਾਲ ਪੂਰੀਆਂ।
ਗਿੱਲੀ ਜਿਹੀ ਹੈਗੀ।
ਹਾਂ।
ਸਹੀ ਆ, ਸਹੀ ਆ। ਤੇ ਹੁਣ ਆ ਗਿਆ ਆਪਣੇ ਕੋਲ ਅੱਗੇ 4 ਨੰਬਰ ਪਰ ਹੈਗੀ ਪਿੱਛੇ।
ਅੱਗੇ 4 ਨੰਬਰ ਬੱਸੀ।
ਠੀਕ ਆ, ਆਹ ਆ ਗਈ 2 ਨੰਬਰ ਤੇ ਆਹ ਹੈਗੀ ਮਿੱਤਰੋ 1 ਨੰਬਰ ਤੇ ਆਹ ਹੈਗੀ ਆਪਣੇ ਕੋਲ 4 ਨੰਬਰ। ਇਹਦੀ ਕਿੰਨੀ ਉਮਰ ਆ ਫਿਰ ਕਾਲੇ?
ਇਹਦੀ ਵੀ ਉਮਰ ਹਾਂ 12 ਕੁ ਮਹੀਨੇ ਦੇ ਲੱਖੇ।
ਸਾਲ
ਹਾਂ, ਇਹ ਵੀ ਖੀਰੀ ਆ, ਬਸ ਸਾਲ ਦੀ ਮੰਨ।
ਇਹ ਵੀ ਖੀਰੀ ਹੈਗੀ।
ਹਾਂ ਹਾਂ ਹਾਂ
ਠੀਕ ਆ, ਠੀਕ ਆ। ਲਿਆ ਬਾਹਰ ਇਹਨੂੰ ਵੀ ਤੋਰ ਕੇ ਤੁਹਾਨੂੰ ਦਿਖਾ ਦਈਏ ਆਪਾਂ। ਲਾਸਟ ਵੱਛੀ ਤੁਹਾਨੂੰ ਦਿਖਾਉਣ ਲੱਗਿਆ ਮਿੱਤਰੋ। ਲਗਭਗ ਵੀਰ ਕਹਿੰਦਾ ਸਾਲ ਕੁ ਦੀ ਉਮਰ ਹੈ।
ਸਾਲ ਕੁ ਦੀ ਉਮਰ
ਇਹ ਵੀ ਸੋਹਣੀ ਆ ਗਈ, ਲੱਤਾਂ ਲੁੱਤਾਂ ਦੀ ਬਣਤਰ ਵੀ ਸੋਹਣੀ ਆ ਗਈ।
ਹਾਂ ਬਾਈ, ਇਹਦਾ ਰੰਗ ਕਾਲਾ ਡੱਬਾ ਬੱਸੀ ਦਾ।
ਹਾਂ।
ਜਾਤ ਬਰੀਡ ਇਹਦੀ ਬੱਸੀ ਦੀ ਬਹੁਤ ਆ।
ਲਓ, ਫੇਸ ਕੁਆਲਿਟੀ ਕਰ ਲਓ ਚੈੱਕ ਵੱਛੀ ਦੀ, ਚੰਗੀ ਆ, ਠੀਕ ਆ। ਬਾਕੀ ਦੇਖੋ, ਕੋਈ ਵੀ ਨਗ ਖਰੀਦਣਾ ਹੈ, ਜਿਹੜੇ ਭਰਾ ਨੇ ਜੇਬ ਚੋਂ ਪੈਸੇ ਲੈਣਾ, ਉਹਦੀ ਆਪੋ ਦੀ ਸਮਝ ਹੁੰਦੀ ਆ ਵੀ ਕੀ ਸਮਝਣਾ ਕਿਸੇ ਨੇ ਨਾ। ਵੇਚਣ ਵਾਲੇ ਨੇ ਆਪ ਹਾਂ, ਵੇਚਣ ਵਾਲੇ ਆਪ ਸਮਝਣਾ ਵੇਚਣਾ ਹੈ।
ਖਰੀਦਣਾ ਸਮਝਣਾ।
ਮੈਂ ਆਪਦੇ ਹਿਸਾਬ ਨਾਲ ਵੀਡੀਓ ਬਣਾਉਣੀ ਆ ਤੇ ਖਰੀਦਣ ਵਾਲੇ ਨੇ ਆਪਦਾ ਹਿਸਾਬ ਵਰਤਣਾ।
ਹਾਂ ਹਾਂ
ਠੀਕ ਆ, ਠੀਕ। ਲਓ ਜੀ।
ਕਿਆ ਹੈ ਨਿਸ਼ਾਨ ਆ, ਕੋਈ ਚੱਕਰ ਨਹੀਂ ਉਹ ਚੀਜ਼ ਦਾ।
ਹਾਂ, ਚਾਰ
ਜਿਵੇਂ ਕਣਕ ਦੇ ਦਾਣੇ ਜਿੰਨੇ ਹੀ ਨਿਸ਼ਾਨ ਜਿਹਾ।
ਸਾਈਡ ਤੇ ਬਹਿਣੀ ਸਾਈਡ ਤੇ ਛੋਟਾ ਜਿਹਾ ਬਟਨ ਜ਼ਰੂਰ ਹੈਗਾ।
ਹਾਂ, ਆਮ ਹੀ ਬੱਸੀਆਂ ਦੇ ਆ ਜਾਂਦਾ, ਕੋਈ ਵੀ ਚੱਕਰ ਨਹੀਂ ਇਹ ਚੀਜ਼ ਦਾ।
ਜਿਹੜੀ ਹੈਗੀ ਹੈ ਦੱਸਣ ਦਾ ਫਰਜ਼ ਬਣਦਾ
ਹਾਂ ਹਾਂ ਹਨਾ। ਆਨਲਾਈਨ ਮਾਲ ਜਾਂਦਾਗਾ, ਲਾਂਭਾ ਲਿਆ ਨਹੀਂ, ਨਾ ਹੀ ਲੈਣਾ।
ਆਪਾਂ ਲੁਕੋ ਦਈਏ ਇਹ ਚੀਜ਼, ਫਾਇਦਾ ਨਹੀਂ ਹੈ। ਗੱਲ ਕੁਛ ਨਹੀਂ, ਦੱਸਣਾ ਫਰਜ਼ ਬਣਦਾ।
ਗੱਲ ਕੁਛ ਵੀ ਨਹੀਂ, ਗੱਲ ਕੀ ਹੈ, ਗੱਲ ਤਾਂ ਕੁਛ ਵੀ ਨਹੀਂ ਇਹ ਚੀਜ਼ ਦੀ।
ਲਓ ਜੀ, 400 ਬੱਚਿਆਂ ਦਾ ਮਿੱਤਰੋ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ।
ਵਿਸ਼ਵਾਸ ਕਰਦੇ ਆ ਲੋਕ ਆਪਣੇ ਤੇ।
ਬਿਲਕੁਲ ਬਿਲਕੁਲ ਵੀਰੇ, ਹਨਾ, ਹੱਕ ਬਣਦਾ ਆਪਣਾ ਵਿਸ਼ਵਾਸ ਬਣਾ ਕੇ ਰੱਖਣ ਦਾ।
ਹਾਂ, ਆਪਾਂ ਕੁਛ ਦਿਖਾ ਕੇ ਹੋਰ ਵੇਚੀ ਅੱਗੇ ਕੁਛ ਹੋਰ, ਉਹਦਾ ਫਾਇਦਾ ਕੀ ਆ?
ਉਹ ਫਿਰ ਕਾਂਠ ਦੀ ਕਹਿੰਦੇ ਹਾਂਡੀ ਵਾਰ-ਵਾਰ ਨਹੀਂ ਚੱਲਦੀ ਹੁੰਦੀ।
ਹਾਂ ਹਾਂ ਹਾਂ
ਠੀਕ ਆ ਵੀਰੇ, ਧੰਨਵਾਦ, ਕਰ ਲਿਓ ਬਾਈ ਨਾਲ ਸੰਪਰਕ।